ਆਮ ਅਕਾਲੀ ਦਲ ਵਾਲਿਆਂ ਕੋਲੇ ਬੂਥ ਤੇ ਬਿਠਾਉਣ ਵਾਸਤੇ ਬੰਦੇ ਹੈ ਨਹੀਂਗੇ ਮਾੜੀ ਪਿੰਡ 'ਚ। ਅਕਾਲੀ ਦਲ ਦਾ ਜਮਾ ਖਾਤਮਾ ਮਾੜੀ ਪਿੰਡ 'ਚ। ਤੇ ਹੁਣ ਲਗਭਗ ਉਹਨਾਂ ਨੂੰ 2 ਤੋਂ 3 ਮਹੀਨੇ ਹੋ ਗਏ ਆ ਵੀ ਉਹ ਲੱਭਦੇ ਫਿਰਦੇ ਆ ਵੀ ਮਾੜੀ ਪਿੰਡ ਦੇ ਵਿੱਚ ਆਪਾਂ ਕਿਸੇ ਨੂੰ ਉੱਚਾ ਨੀਵਾਂ ਜਾ ਕੇ ਇਹਦੇ ਵਿੱਚ ਮਾੜਾ ਨਹੀਂ ਦਿਖਾਉਣਾ ਚਾਹੁੰਦੇ। ਸਾਡੇ ਪਿੰਡ ਜਰਨੈਲ ਸਿੰਘ ਸਰਪੰਚ ਹੁੰਦੇ ਅਕਾਲੀ ਦਲ 'ਚ, ਉਹਨਾਂ ਦੀ ਮੌਤ ਹੋ ਗਈ, ਉਸ ਤੋਂ ਬਾਅਦ ਸਾਡੇ ਪਿੰਡ ਮਾੜੀ ਅਕਾਲੀ ਦਲ ਖਤਮ ਹੋ ਗਿਆ।
ਪਿਛਲੇ ਦਿਨੀ ਨਾ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ, ਸਰਦਾਰ ਗੁਰਭੇਜ ਸਿੰਘ ਨੇ ਵੀਡੀਓ ਪਾਤੀ ਸੀ ਕਿ ਪਿੰਡ ਮਾੜੀ ਮੁਸਤਫਾ ਦੇ ਵਿੱਚੋਂ ਅਕਾਲੀ ਦਲ ਖਤਮ ਹੋ ਗਿਆ। ਉਹ ਪਹਿਲਾਂ ਹੀ ਬਾਈ ਜੀ ਨੇ ਦੱਸਤਾ ਵੀ ਇਦਾਂ ਦੀ ਕੋਈ ਗੱਲ ਨਹੀਂ। ਮੈਂ ਸਰਪੰਚ ਸਾਹਿਬ ਨੂੰ ਦੱਸਣਾ ਚਾਹਣਾ ਕਿ ਆਪਣੇ ਬਾਘੇ ਪੁਰਾਣੇ ਹਲਕੇ ਦੀ ਜਿਹੜੀ ਸਟਾਰਟਿੰਗ ਆ, ਉਹ ਪਿੰਡ ਮਾੜੀ ਮੁਸਤਫਾ ਦੇ ਵਿੱਚੋਂ ਅਕਾਲੀ ਦਲ ਦੀ ਹੁੰਦੀ ਆ। ਬਾਈ ਜੀ, ਸਾਡੇ ਪਿੰਡ ਵਿੱਚੋਂ ਅਕਾਲੀ ਦਲ ਕਦੇ ਵੀ ਖਤਮ ਨਹੀਂ ਹੋ ਸਕਦਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਿੰਡ ਮਾੜੀ ਮੁਸਤਫਾ ਚ ਕੰਮ ਹੀ ਇੰਨੇ ਕੀਤੇ ਆ ਕਿ ਕਿਹੜੇ ਹਿਸਾਬ ਨਾਲ ਅਕਾਲੀ ਦਲ ਖਤਮ ਹੋ ਜੂ।
ਆਪਣਾ ਬਾਘੇ ਪੁਰਾਣੇ ਹਲਕੇ ਦੇ ਵਿੱਚ ਜਦੋਂ ਵੀ ਵੋਟ ਨਿਕਲਦੀ ਆ ਤਾਂ ਮਾੜੀ ਪਿੰਡ ਚੋਂ ਆਮ ਆਦਮੀ ਦੀ ਸਭ ਤੋਂ ਵੱਧ ਵੋਟ ਨਿਕਲਦੀ ਆ।
ਉਹ ਸਾਡੇ ਪਿੰਡ ਦੇ ਸਰਪੰਚ ਸਾਹਿਬ ਛੋਟੇ ਭਾਈ ਗੁਰਭੇਜ ਸਿੰਘ ਨੇ ਬਿਆਨ ਦਿੱਤੇ ਸੀ ਕਿ ਅਕਾਲੀ ਦਲ ਬਿਲਕੁਲ ਖਤਮ ਹੋ ਚੁੱਕਿਆ ਮਾੜੀ, ਸਰਦਾਰ ਜਰਨੈਲ ਸਿੰਘ ਸਰਪੰਚ ਦੇ ਜਾਣ ਤੋਂ ਬਾਅਦ ਅਕਾਲੀ ਦਲ ਖਤਮ ਹੋ ਗਿਆ। ਇਦਾਂ ਦੀ ਕੋਈ ਗੱਲ ਨਹੀਂ ਗੀ, ਇਦਾਂ ਕਦੇ ਕਦੇ ਪਾਰਟੀਆਂ ਖਤਮ ਨਹੀਂ ਹੁੰਦੀਆਂ। ਜੇ ਇੱਕ ਸਾਡੀ ਪੰਜਾਬ ਦੀ ਖੇਤਰੀ ਪਾਰਟੀ ਇੱਕੋ ਇੱਕ ਪਾਰਟੀ ਆ ਅਕਾਲੀ ਦਲ, ਨਾ ਅੱਜ ਤੱਕ ਉਹਨੂੰ ਕੋਈ ਖਤਮ ਕਰ ਸਕਿਆ ਤੇ ਨਾ ਖਤਮ ਕਰ ਸਕਦਾ ਕੋਈ।
ਤੇ ਉੱਠ ਜਾਂਦੇ ਆ। ਇਹ ਤਿੰਨ ਜਾਣੇ ਸੀਗੇ, ਤਿੰਨਾਂ ਦੇ ਵਿੱਚੋਂ ਦੋਨਾਂ ਤਾਂ ਵੋਟਾਂ ਹੀ ਹੈ ਨਹੀਂ ਆ, ਦੋਨਾਂ ਦੀਆਂ ਵੋਟਾਂ ਹੀ ਹੈ ਨਹੀਂਗਾ। ਆਪਾਂ ਨੂੰ ਆ ਤੁਹਾਡੇ ਆਪਣੇ ਸਾਰਿਆਂ ਦੇ ਸਾਹਮਣੇ ਪਤਾ ਹੀ ਲੱਗਦਾ ਵੀ ਕਿੰਨੀ ਕੁ ਉਮਰ ਆ। ਆਹ 10ਵੀਂ ਚ ਪੜਦਾ, 11ਵੀਂ ਚ ਪੜਦਾ, ਇਹਨੇ ਪਲੱਸ 2 ਹੁਣ ਕਰੀ ਆ। ਇਹ ਮੁੰਡੇ ਦੀ ਵੋਟ ਮੈਂ ਬਣਵਾਈ ਆ, ਹੁਣ ਬਣਵਾਈ ਆ। ਇਹਨੇ ਸਰਪੰਚੀ ਦੀ ਵੋਟ ਵੀ ਨਹੀਂ ਪਾਈ।
ਜਿਹੜੇ ਅਸੀਂ ਮੁੰਡੇ ਸਾਰੇ ਇਕੱਠੇ ਹੋ ਕੇ ਗਏ ਸੀ, ਮਾਹਲਾ ਸਾਹਿਬ ਨਾਲ ਸਾਡਾ ਪਹਿਲੇ ਦਿਨੋਂ ਹੀ ਬਹੁਤ ਜ਼ਿਆਦਾ ਪਿਆਰ ਆ ਤੇ ਮੁੰਡੇ ਸਾਡੇ ਨਾਲ ਜਿਹੜੇ ਸੀਗੇ ਉਹ ਵੀ ਮੇਰੇ ਕਲਾਸ ਫੈਲੋ ਮੁੰਡੇ ਸੀਗੇ ਤੇ ਕੋਈ ਵੀ ਅਸੀਂ ਕਿਸੇ ਨੂੰ ਕੋਈ ਪੁੱਠਾ ਸਿੱਧਾ ਬਿਆਨ ਨਹੀਂ ਦੇਣ ਗਏ ਸੀ। ਉਹ ਗੱਲ ਨੂੰ ਬਸ ਨਿੱਕੀ ਜੀ ਗੱਲ ਸੀ, ਉਹਨੂੰ ਵੱਡਾ ਕਰ ਲਿਆ।
ਦਾਸ ਦੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪ ਜੀ ਦਾ ਮਾਲਵਾ ਚੈਨਲ ਦਾ ਧੰਨਵਾਦ ਆਪ ਜੀ ਦਾ ਜੀ, ਜੋ ਸਾਡੇ ਇੱਥੇ ਗ੍ਰਹਿ ਵਿਖੇ ਕਵਰੇਜ ਕਰਨ ਆਏ ਹੋ। ਤਾਂ ਤੇ ਜੋ ਅੱਜ ਉਹ ਵਿਵਾਦ ਚੱਲਿਆ, ਉਸ ਦੇ ਵਿਸ਼ੇ ਤੇ ਮੀਟਿੰਗ ਜੋ ਹੋਈ ਹੈ ਆਪਣੀ, ਜੋ ਸਾਡੇ ਪਿੰਡ ਦੇ ਸਰਪੰਚ ਸਾਹਿਬ ਛੋਟੇ ਭਾਈ ਗੁਰਭੇਜ ਸਿੰਘ ਨੇ ਬਿਆਨ ਦਿੱਤੇ ਸੀ ਕਿ ਅਕਾਲੀ ਦਲ ਬਿਲਕੁਲ ਖਤਮ ਹੋ ਚੁੱਕਿਆ ਮਾੜੀ, ਸਰਦਾਰ ਜਰਨੈਲ ਸਿੰਘ ਸਰਪੰਚ ਦੇ ਜਾਣ ਤੋਂ ਬਾਅਦ ਅਕਾਲੀ ਦਲ ਖਤਮ ਹੋ ਗਿਆ। ਇਦਾਂ ਦੀ ਕੋਈ ਗੱਲ ਨਹੀਂ ਗੀ, ਇਦਾਂ ਕਦੇ ਕਦੇ ਪਾਰਟੀਆਂ ਖਤਮ ਨਹੀਂ ਹੁੰਦੀਆਂ। ਜੇ ਇੱਕ ਸਾਡੀ ਪੰਜਾਬ ਦੀ ਖੇਤਰੀ ਪਾਰਟੀ ਇੱਕੋ ਇੱਕ ਪਾਰਟੀ ਆ ਅਕਾਲੀ ਦਲ, ਨਾ ਅੱਜ ਤੱਕ ਉਹਨੂੰ ਕੋਈ ਖਤਮ ਕਰ ਸਕਿਆ ਤੇ ਨਾ ਖਤਮ ਕਰ ਸਕਦਾ ਕੋਈ। ਮਹਾਰਾਜ ਦੀ ਕਿਰਪਾ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਸਾਰੇ ਵੀਰ ਸਾਡੇ ਨਾਲ ਆ, ਪਾਰਟੀ ਦੀ ਚੜ੍ਹਦੀ ਕਲਾ ਪਿੰਡ ਦੇ ਵਿੱਚ ਵੀ ਤੇ ਬਾਹਰੋਂ ਆਪਾਂ ਹੁਣ ਜੋ ਵੇਖ ਰਹੇ ਆ ਚੱਲ ਰਹੇ ਮੌਜੂਦਾ ਹਾਲਾਤਾਂ ਦੇ ਵਿੱਚ ਵੀ ਕਿਹੜੀ ਪਾਰਟੀ ਅੱਗੇ ਆ ਕੇ ਸਾਥ ਦੇ ਰਹੀ ਆ, ਉਹ ਆਪਾਂ ਨੂੰ ਸਭ ਨੂੰ ਭਲੀ ਭਾਂਤ ਸਭ ਜਾਣਦੇ ਆ। ਸਰ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਮੂਹਰੇ ਹੋ ਕੇ ਲੋਕਾਂ ਦੀ ਜੋ ਸੇਵਾ ਕਰ ਰਹੇ ਆ, ਉਹ ਸਾਰਾ ਭਲੀ ਭਾਂਤ ਆਪਾਂ ਸਾਰੇ ਵੀਰ ਜਾਣਦੇ ਆ, ਸਾਰੇ ਪੰਜਾਬ ਨੂੰ ਪਤਾ ਹੈ।
ਇਸ ਕਰਕੇ ਅਸੀਂ ਕੋਈ ਵਾਦ ਵਿਵਾਦ ਦਾ ਕੋਈ ਉਹੋ ਜਿਹਾ ਬਿਆਨ ਨਹੀਂ ਨਾ ਦਿੱਤਾ ਨਾ ਦੇਣਾ। ਉਹ ਵੀ ਸਾਡੇ ਛੋਟੇ ਭਾਈ ਆ ਜੋ ਕਹਿ ਰਹੇ ਆ ਕਿ ਅਕਾਲੀ ਦਲ ਖਤਮ ਹੋ ਗਿਆ। ਇਸ ਤੇ ਗਾਂ ਦੀ ਕੋਈ ਗੱਲ ਨਹੀਂ ਗੀ। ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਹੀ ਰਹਿਣਾ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਗੱਲ ਇਦਾਂ ਕਿ ਪਿਛਲੇ ਦਿਨੀ ਨਾ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ, ਸਰਦਾਰ ਗੁਰਭੇਜ ਸਿੰਘ ਨੇ ਵੀਡੀਓ ਪਾਤੀ ਸੀ ਕਿ ਪਿੰਡ ਮਾੜੀ ਮੁਸਤਫਾ ਦੇ ਵਿੱਚੋਂ ਅਕਾਲੀ ਦਲ ਖਤਮ ਹੋ ਗਿਆ। ਉਹ ਪਹਿਲਾਂ ਹੀ ਬਾਈ ਜੀ ਨੇ ਦੱਸਤਾ ਵੀ ਇਦਾਂ ਦੀ ਕੋਈ ਗੱਲ ਨਹੀਂ। ਮੈਂ ਸਰਪੰਚ ਸਾਹਿਬ ਨੂੰ ਦੱਸਣਾ ਚਾਹਣਾ ਕਿ ਆਪਣੇ ਬਾਘੇ ਪੁਰਾਣੇ ਹਲਕੇ ਦੀ ਜਿਹੜੀ ਸਟਾਰਟਿੰਗ ਆ, ਉਹ ਪਿੰਡ ਮਾੜੀ ਮੁਸਤਫਾ ਦੇ ਵਿੱਚੋਂ ਅਕਾਲੀ ਦਲ ਦੀ ਹੁੰਦੀ ਆ। ਬਾਈ ਜੀ, ਸਾਡੇ ਪਿੰਡ ਵਿੱਚੋਂ ਅਕਾਲੀ ਦਲ ਕਦੇ ਵੀ ਖਤਮ ਨਹੀਂ ਹੋ ਸਕਦਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਿੰਡ ਮਾੜੀ ਮੁਸਤਫਾ ਚ ਕੰਮ ਹੀ ਇੰਨੇ ਕੀਤੇ ਆ ਕਿ ਕਿਹੜੇ ਹਿਸਾਬ ਨਾਲ ਅਕਾਲੀ ਦਲ ਖਤਮ ਹੋ ਜੂ। ਸਾਡੇ ਪਿੰਡ ਕੇਵੀ ਸ਼ਹਿਰ ਦਾ ਗ੍ਰਿਡ ਅਕਾਲੀ ਦਲ ਨੇ ਲਿਆਂਦਾ, ਹਾਈ ਤੋਂ ਸੈਕੰਡਰੀ ਸਕੂਲ ਅਕਾਲੀ ਦਲ ਸਰਕਾਰ ਨੇ ਕੀਤਾ। ਸਾਡੇ ਪਿੰਡ ਦੀ ਫਿਰਨੀ ਪਹਿਲਾਂ ਹੈ ਨਹੀਂ ਸੀਗੀ, ਉਹ ਅਕਾਲੀ ਦਲ ਸਰਕਾਰ ਨੇ ਬਣਾਈ। ਤੇ ਬਾਕੀ ਸਾਡੇ ਪਿੰਡ ਦੇ ਵਿੱਚ ਅਕਾਲੀ ਦਲ ਵਰਕਰ ਬਹੁਤ ਆ ਜੀ। ਤੇ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਵੀ ਸਰਪੰਚ ਸਾਹਿਬ, ਇਦਾਂ ਦੀ ਗੱਲ ਕੋਈ ਨਾ ਕਰਿਆ ਕਰੋ, ਕਿਉਂਕਿ ਤੁਹਾਨੂੰ ਵੋਟਾਂ ਇਕੱਲੇ ਆਮ ਪਾਰਟੀ ਨੇ ਨਹੀਂ ਪਾਈਆਂ, ਸਾਰੇ ਵਰਕਰਾਂ ਨੇ ਪਾਈਆਂ। ਪੁਰਾਣੇ ਸਰਪੰਚ ਦੀ ਵਿਰੋਧਤਾ ਦੇ ਕਰਕੇ ਅਸੀਂ ਤੁਹਾਨੂੰ ਬਹੁਤ ਵਧੀਆ ਸਰਪੰਚ ਚੁਣਿਆ। ਬੇਨਤੀ ਹੈ ਕਿ ਤੁਸੀਂ ਸਾਡੇ ਪਿੰਡ ਦੇ ਮੋਹਤਵਾਰ ਬੰਦੇ ਆ ਕਿ ਅਕਾਲੀ ਦਲ ਦੇ ਵਰਖਲਾਫ ਇਦਾਂ ਦੀ ਕੋਈ ਵੀਡੀਓ ਨਾ ਪਾਇਆ ਕਰੋ, ਨਾ ਹੀ ਬੋਲਿਆ ਕਰੋ। ਤੁਸੀਂ ਸਾਂਝੇ ਸਰਪੰਚ ਆ, ਤੁਹਾਨੂੰ ਪਿੰਡ ਦੀ ਸਾਂਝੀ ਗੱਲ ਹੀ ਕਰਨੀ ਚਾਹੀਦੀ ਆ। ਤੇ ਬਾਕੀ ਚੜ੍ਹਦੀ ਕਲਾ ਜੀ ਸਾਰੇ ਅਕਾਲੀ ਦਲ ਵਰਕਰਾਂ ਦੀ ਆ। ਤੁਸੀਂ ਵੇਖ ਰਹੇ ਆ, ਕੁਛ ਮੌਸਮ ਖਰਾਬ ਹੋਣ ਕਰਕੇ ਕੋਈ ਵਰਕਰ ਆਏ ਵੀ ਨਹੀਂ ਗੇ। ਤੇ ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਹਾਂ ਬਈ ਇਦਾਂ ਦੀ ਗੱਲ ਕੋਈ ਨਹੀਂ, ਸਾਡਾ ਅਕਾਲੀ ਦਲ ਚੜ੍ਹਦੀ ਕਲਾ 'ਚ ਸੀ, ਹੈ ਤੇ ਹਮੇਸ਼ਾ ਹੀ ਰਹੂਗਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀ ਮਤਲਬ ਆਪਣੇ ਟੀਕਾ ਟਿੱਪਣੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਤੇ, ਦੇਖੋ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਅਕਾਲੀ ਦਲ ਆਪਦਾ ਜਿਉਂ ਤੋਂ ਤਿਉਂ ਖੜਾ, ਪਾਰਟੀ ਦੇ ਵਿੱਚ ਹਾਜ਼ਰ ਹੈ। ਤੇ ਪਿੰਡ ਜਿਹੜੀ ਸਾਡੀ ਪੰਚਾਇਤ ਬਣੀ ਹੈ, ਉਹ ਵੀ ਸਾਡੇ ਸਾਂਝੇ ਲੈਵਲ ਤੇ ਬਣੀ ਹੈ, ਕਿਉਂਕਿ ਮਾੜੀ ਪਿੰਡ ਦੇ ਵਿੱਚ ਕੋਈ ਈਰਖਾਬਾਜੀ ਹੈ ਨਹੀਂ ਗੀ ਤੇ ਇਸ ਕਰ ਨਾ ਹੀ ਸਾਨੂੰ ਈਰਖਾਬਾਜੀ ਬਣਾਉਣ ਦੀ ਜ਼ਰੂਰਤ ਹੈ। ਸਾਰੇ ਰਲ ਮਿਲ ਕੇ ਆਪਾਂ ਚੱਲਣਾ, ਰਲ ਮਿਲ ਕੇ ਕੰਮ ਕਰਨੇ। ਜੋ ਅਕਾਲੀ ਦਲ ਦੇ ਆਪਾਂ ਕੰਮ ਕੀਤੇ, ਉਹ ਸਾਰਿਆਂ ਦੇ ਸਾਹਮਣੇ ਹੈ। ਉਹਨਾਂ ਨੇ ਜਿੰਨੀਆਂ ਪਿੰਡ ਦੇ ਵਿੱਚ ਪਹਿਲਾਂ ਪੈਨਸ਼ਨਾਂ ਲੱਗੀਆਂ, ਕੋਈ ਕਾਰਡ ਬਣਿਆ, ਜੋ ਵੀ ਆ ਪੀਲੇ ਕਾਰਡ ਬਣਿਆ, ਕਣਕ ਦੇ ਕਾਰਡ ਬਣੇ, ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ, ਸਰਦਾਰ ਜਰਨੈਲ ਸਿੰਘ ਸਰਪੰਚ ਦੀ ਸੀ। ਇਸੇ ਕਰਕੇ ਵੀ ਸਾਰੇ ਆਪਾਂ ਅੱਜ ਵੀ ਰਲ ਮਿਲ ਕੇ ਚੱਲਣਾ ਹੈ। ਅਕਾਲੀ ਦਲ ਬਿਲਕੁਲ ਤਿਆਰ ਬਰ ਤਿਆਰ ਹੈ ਤੇ ਅੱਗੇ ਵਾਸਤੇ ਸਫਲਤਾ ਦੇ ਵਿੱਚ ਇਹ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰੂੰਗਾ, ਸਰਪੰਚ ਸਾਹਿਬ ਦੇ ਘਰੇ ਸਾਨੂੰ ਬੁਲਾਇਆ ਤੇ ਇੰਨਾ ਮਾਣ ਬਖਸ਼ਿਆ। ਤੇ ਦੂਜੀ ਗੱਲ ਤਾਂ ਬਸ ਇਹੀ ਆ ਵੀ ਜਿਹੜੇ ਅਸੀਂ ਮੁੰਡੇ ਸਾਰੇ ਇਕੱਠੇ ਹੋ ਕੇ ਗਏ ਸੀ, ਬਾ ਮਾਹਲਾ ਸਾਹਿਬ ਨਾਲ ਸਾਡਾ ਪਹਿਲੇ ਦਿਨੋਂ ਹੀ ਬਹੁਤ ਜ਼ਿਆਦਾ ਪਿਆਰ ਆ ਤੇ ਮੁੰਡੇ ਸਾਡੇ ਨਾਲ ਜਿਹੜੇ ਸੀਗੇ ਉਹ ਵੀ ਮੇਰੇ ਕਲਾਸ ਫੈਲੋ ਮੁੰਡੇ ਸੀਗੇ। ਤੇ ਕੋਈ ਵੀ ਅਸੀਂ ਕਿਸੇ ਨੂੰ ਕੋਈ ਪੁੱਠਾ ਸਿੱਧਾ ਬਿਆਨ ਨਹੀਂ ਦੇਣ ਗਏ ਸੀ। ਉਹ ਗੱਲ ਨੂੰ ਬਸ ਨਿੱਕੀ ਜਿਹੀ ਗੱਲ ਸੀ, ਉਹਨੂੰ ਵੱਡਾ ਕਰ ਲਿਆ। ਤੇ ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਅਸੀਂ ਪਹਿਲੇ ਦਿਨੋਂ ਵੀ ਅਕਾਲੀ ਦਲ ਦੇ ਨਾਲ ਆ, ਅੱਜ ਵੀ ਨਾਲ ਆ ਤੇ ਕੱਲ੍ਹ ਵੀ ਨਾਲ ਹੀ ਰਵਾਂਗੇ। ਤੇ ਅਸੀਂ ਉਹਨਾਂ ਤੋਂ ਵੀ, ਸਰਪੰਚ ਸਾਹਿਬ ਤੋਂ ਵੀ ਇਹੀ ਚਾਹਾਂਗੇ ਕਿ ਉਹ ਸਾਨੂੰ ਕੋਈ ਜ਼ਿਆਦਾ ਕੋਈ ਵੈਰ ਵਿਰੋਧ ਵਾਲੀ ਗੱਲ ਨਾ ਕਰਨ, ਨਾ ਅਸੀਂ ਕਰਦੇ ਹਾਂ, ਨਾ ਅਸੀਂ ਇਹ ਗੱਲ ਚਾਹੁੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਆਉਣ ਦਾ ਬਾਈ ਜੀ ਬਹੁਤ ਧੰਨਵਾਦ। ਕਿੰਨੇ ਵੀ ਮੇਰੇ ਭਰਾ ਵੀ ਪਹਿਲੇ ਸੱਦੇ ਤੇ ਪਹੁੰਚੇ ਆ, ਚਾਚੇ ਤਾਏ ਸਾਰੇ ਭਰਾ ਮੇਰੇ ਨਾਲ ਇੱਥੇ ਖੜੇ ਆ ਕਿਹੜੇ ਅੱਜ ਅਕਾਲੀ ਦਲ। ਇਹ ਮੇਰੇ ਫਾਦਰ ਸਾਹਿਬ ਜਰਨੈਲ ਸਿੰਘ ਸਰਪੰਚ ਵੀ ਅਕਾਲੀ ਦਲ ਦੇ, ਵੀ ਕਿਵੇਂ ਸਰਪੰਚ ਸਾਹਿਬ ਨੇ ਕਿਹਾ ਕਿਹੜੇ ਅੱਜ ਆਮ ਪਾਰਟੀ ਦੇ ਬਣੇ ਆ, ਵੀ ਉਹ ਕਹਿੰਦੇ ਵੀ ਮਾੜੀ 'ਚ ਜਮੇ ਅਕਾਲੀ ਦਲ ਖਤਮ ਹੋ ਗਿਆ, ਵੀ ਐਡੀ ਕੋਈ ਐਸੀ ਗੱਲ ਨਹੀਂ। ਵੀ ਮੇਰੇ ਫਾਦਰ ਸਾਹਿਬ ਹੈਗੇ ਅੱਜ ਵੀ ਸਾਡੇ ਨਾਲ ਆ। ਅਕਾਲੀ ਦਲ ਜਿੰਦਾਬਾਦ ਹੈ, ਅਕਾਲੀ ਦਲ ਰਹੂਗਾ। ਕਿਹੜੇ ਸਾਡੇ ਨਾਲ ਭਰਾ ਖੜੇ ਨਗਰ ਚੋਂ ਮੇਰੇ ਇੱਥੇ ਘਰੇ ਆਏ ਆ, ਬਹੁਤ ਦਿਲੋਂ ਧੰਨਵਾਦ ਹੈ। ਵੀ ਐਸੀ ਪਿੰਡ 'ਚ ਕੋਈ ਵੀ ਵਿਰੋਧਬਾਜ਼ੀ ਨਾ ਤੁਸੀਂ ਕਰੋ ਤੇ ਅਕਾਲੀ ਦਲ ਨੇ ਬਹੁਤ ਜ਼ਿਆਦਾ ਕੰਮ ਕਰਿਆ, ਤੁਸੀਂ ਕੰਮ ਕਰਕੇ ਵਿਖਾਓ। ਜੇ ਤੁਸੀਂ ਕੰਮ ਕਰੋਗੇ ਤੁਹਾਨੂੰ ਵੀ ਲੋਕੀ ਕਹਿਣਗੇ ਵੀ ਹਾਂ ਵਾਕਈ ਜੈਲ ਸਰਪੰਚ ਵਾਂਗੂ ਕੰਮ ਕੀਤੇ ਆ। ਕਿੰਨੀਆਂ ਪੈਨਸ਼ਨਾਂ, ਕਿੰਨੇ ਕਾਟ, ਕਿੰਨੇ ਆ ਗੁਰਦੁਆਰੇ ਦੇ ਲਾਂਘੇ, ਸਾਰੇ ਪਿੰਡ ਨੂੰ ਹੀ ਪਤਾ ਹੈ। ਤੇ ਗ੍ਰਿਡ ਦਾ ਕੰਮ ਹੋਇਆ, ਸਕੂਲ ਦਾ ਕੰਮ ਹੋਇਆ, ਹੁਣ ਵੀ ਕਿੰਨੇ ਜੋਗੇ ਹੈਗੇ ਆ, ਨਾਲ ਖੜੇ ਆ ਭਰਾਵਾਂ ਦੇ। ਕਦੋਂ ਮਰਜ਼ੀ ਦਿਨ ਰਾਤ ਆਓ, ਦਿਨ ਰਾਤ ਤੁਰਾਂਗੇ। ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਤੇ ਮਾਹਲਾ ਸਾਹਿਬ ਸਾਡੇ ਸੁੱਖ ਮਾਹਲਾ ਸਾਹਿਬ, ਦੂਜਾ ਉਹਨਾਂ ਦੇ ਸੁਪੁੱਤਰ ਸੁਖਜੀਤ ਸਿੰਘ ਮਾਹਲਾ, ਉਹ ਵੀ ਸਾਡੇ ਦਿਨ ਰਾਤ ਆਉਂਦੇ ਆ। ਦਿਨ ਰਾਤ ਜੀ ਤੁਹਾਡੇ ਸਾਡੇ ਗੇਟ ਖੁੱਲ੍ਹੇ ਆ, ਕਦੋਂ ਮਰਜ਼ੀ ਗੇਟ ਤੁਸੀਂ ਖੜਕਾਓ, ਤੁਹਾਨੂੰ ਹਾਜ਼ਰ ਮਿਲਾਂਗੇ। ਕਦੋਂ ਮਰਜ਼ੀ ਫੋਨ ਲਾਓ, ਅਕਾਲੀ ਦਲ ਦੀ ਸੇਵਾ ਨਿਭਾਵਾਂਗੇ। ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ ਹੈ, ਜਿੰਦਾਬਾਦ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ।